ਆ ਰਹੀ ਹੈ, ਜਿੱਥੇ ਇੱਕ ਨੌਕਰਾਨੀ ਜੋ ਕਿ ਮਹਿਜ ਅ, ਪੰਦਰਾਂ ਤੋਂ ਵੀਹ ਦਿਨ ਪਹਿਲਾਂ ਹੀ ਰੱਖੀ ਹੁੰਦੀ ਆ, ਤਾਂ ਉਸ ਵੱਲੋਂ ਪਹਿਲਾਂ ਖਾਣਾ ਬਣਾਇਆ ਜਾਂਦਾ ਆ, ਤਾਂ ਖਾਣੇ ਦੇ ਵਿੱਚ ਕੋਈ ਨਸ਼ੀਲੀਆਂ ਗੋਲੀਆਂ ਪਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਕਾਰਨ ਪੂਰਾ ਪਰਿਵਾਰ ਜਦੋਂ ਖਾਣਾ ਖਾਂਦਾ ਆ ਤਾਂ ਉਸ ਤੋਂ ਬਾਅਦ ਸਾਰਾ ਪਰਿਵਾਰ ਬੇਹੋਸ਼ ਹੋ ਜਾਂਦਾ ਆ, ਸੋ ਜਾਂਦਾ ਆ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਉਹ ਘਰ ਦੇ ਵਿੱਚ ਰੱਖੀ ਹੋਈ ਕੰਮ ਵਾਲੀ, ਜੋ ਕਿ ਨੇਪਾਲੀ ਅ, ਦੱਸੀ ਜਾ ਰਹੀ ਹੈ ਔਰ ਮਨੀਸ਼ਾ ਨਾਮ ਹੈ ਉਸਦਾ, ਤਾਂ ਉਸ ਵੱਲੋਂ ਆਪਣੇ ਕੁਝ ਸਾਥੀਆਂ ਨੂੰ ਅ, ਉਸ ਘਰ ਦੇ ਵਿੱਚ ਬੁਲਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਲੱਖ ਰੁਪਏ ਦੀ ਜਿਹੜੀ ਆ ਉਹ ਚੋਰੀ ਕਰ ਲਿੱਤੀ ਜਾਂਦੀ ਹੈ। ਤਾਂ ਅ, ਚੋਰੀ ਤਾਂ ਹੋਰ ਵੀ ਬੜੀ ਵੱਡੀ ਹੋਣੀ ਸੀ, ਲੁੱਟ ਬਹੁਤ ਵੱਡੀ ਹੋਣੀ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਦਾ ਇੱਕ ਲੜਕਾ ਜੋ ਕਿ ਅ, ਥੋੜ੍ਹੇ ਦਿਨ ਲਈ ਉਹ ਬਾਹਰ ਗਿਆ ਹੋਇਆ ਸੀ ਅ, ਬੈਂਗਲੌਰ, ਤਾਂ ਉੱਥੋਂ ਜਦੋਂ ਰਾਤ ਨੂੰ ਆਪਣਾ ਮੋਬਾਈਲ ਔਨ ਕਰਦਾ ਹੈ ਤਾਂ ਆਪਣੇ ਘਰ ਦੀ ਸੀਸੀਟੀਵੀ ਦੇਖਦਾ ਹੈ, ਤਾਂ ਪਤਾ ਚੱਲਦਾ ਹੈ ਕਿ ਉਸ ਦੇ ਘਰ ਦੇ ਵਿੱਚ ਕੁਝ ਬੰਦੇ ਐਂਟਰ ਹੋ ਚੁੱਕੇ ਨੇ। ਤਾਂ ਉਸੇ ਤੁਰੰਤ ਜਿਹੜਾ ਆ ਉਹ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਲਾਗੇ ਚਾਗੇ ਨੂੰ ਉਹ ਫੋਨ ਕਰਦਾ ਹੈ। ਤਾਂ ਕਰ ਫੋਨ ਕਰਕੇ ਉਹ ਕਹਿੰਦਾ ਹੈ ਕਿ ਜਲਦੀ ਤੋਂ ਜਲਦੀ ਤੁਸੀਂ ਘਰ ਪਹੁੰਚੋ, ਕੋਈ ਅ, ਅ, ਨੌਜਵਾਨ, ਕੋਈ ਲੁਟੇਰੇ ਕੋਈ ਘਰ ਦੇ ਵਿੱਚ ਵੜੇ ਹੋਏ ਨੇ। ਤਾਂ ਜਦੋਂ ਦੋਸਤ ਘਰ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਵੱਲੋਂ ਫਾਇਰ ਕੀਤਾ ਜਾਂਦਾ ਹੈ, ਤਾਂ ਫਾਇਰ ਦੇ ਡਰ ਤੋਂ ਲੁਟੇਰੇ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੇਰਾ ਨਾਮ ਹਰਪ੍ਰੀਤ ਹੈ। ਅਸੀਂ ਵੈਸੇ ਬੇਸਿਕਲੀ ਪਾਤੜਾਂ ਤੋਂ ਆ। ਹੁਣ ਅਸੀਂ ਇੱਥੇ ਰਹਿੰਦੇ ਹਾਂ, ਇੱਥੇ ਆਪਣਾ ਘਰ ਬਣਾਇਆ, ਚਾਰ ਕੁ ਸਾਲ ਹੋ ਗਏ।
ਜੀ ਮੈਮ, ਜਿਹੜੀ ਨੌਕਰ ਦੀ ਤੁਸੀਂ ਸੀਸੀਟੀਵੀ ਜਿਹੜੀ ਵਾਇਰਲ ਹੋਈ ਹੈ ਜੀ, ਉਹਦੇ ਪਿੱਛੇ ਕੀ ਘਟਨਾ ਵਾਪਰੀ ਸੀਗੀ? ਕਿਹੜੀ ਤਰੀਕ ਦੀ ਘਟਨਾ ਸੀਗੀ? ਤੁਹਾਡੇ ਘਰ ਜੋ ਕੁਝ ਵੀ ਹੋਇਆ।
ਇਹ ਵੀਹ ਤਰੀਕ ਦੀ ਘਟਨਾ ਸੀਗੀ।
ਜੀ।
ਤੇ ਉਹ ਫਿਰ ਸੀਸੀਟੀਵੀ ਸੀਗੇ ਘਰ 'ਚ ਲੱਗੇ ਹੋਏ ਘਰ, ਪਰ ਜਿਵੇਂ ਇਹਨੇ ਸਾਨੂੰ ਸਵਾਤਾ ਸੀਗਾ, ਉਹ ਬਾਈ ਚਾਂਸ ਬੇਟੇ ਨੇ ਦੇਖ ਲਿਆ ਕਿਤੇ ਰਾਤ ਨੂੰ ਲਾ ਕੇ, ਬਾ- ਬੇਟਾ ਬਾਹਰ ਗਿਆ ਹੋਇਆ ਸੀਗਾ, ਤੇ ਉਹਨੇ ਆਪਦੇ ਫਰੈਂਡਸ ਨੂੰ ਫੋਨ ਕਰਤਾ। ਸਾਨੂੰ ਵੀ ਕੀਤੇ ਪਰ ਅਸੀਂ ਚੱਕੇ ਨਹੀਂ, ਅਸੀਂ ਹਾਲਤ 'ਚ ਨਹੀਂ ਸੀ ਚੱਕਣ ਦੇ। ਤੇ ਫਿਰ ਉਹਨੇ ਆਪਦੇ ਮਾਸੀ ਨੂੰ ਵੀ ਫੋਨ ਕੀਤਾ, ਮਾਸੀ ਤੋਂ ਜਦ ਮਿਲਿਆ ਉਹਨੇ ਵੀ ਇੱਥੇ ਜਿਹੜੇ ਜਾਣਦੇ ਸੀ ਉਹਨਾਂ ਨੂੰ ਫੋਨ ਕਰਤਾ, ਪਰ ਉਹਦੇ ਫਰੈਂਡਸ ਸਾਰੇ ਹੀ ਆ ਗਏ ਇੱਥੇ, ਤੇ ਬਾਕੀ ਉਹਦੇ ਇੱਥੇ ਇਨ-ਲਾਜ਼ ਰਹਿੰਦੇ ਨੇ, ਉਹ ਆ ਗਏ ਉਸੇ ਟਾਈਮ, ਤੇ ਉਹਨਾਂ ਨੇ ਫਿਰ ਫਾਇਰ ਫੁਰ ਕੀਤੇ ਬਾਹਰ। ਇੱਥੇ ਮੁੰਡਾ ਆਪਣੇ ਅਹ, ਪਿੰਡ ਦਾ ਹੀ ਹੈ ਇੱਥੇ ਇੰਦਰਪੁਰੇ ਦਾ, ਉਹਨੇ ਫਾਇਰ ਕੀਤੇ। ਫਿਰ ਉਹ ਫਾਇਰ ਕਰ ਫਿਰ ਉਹ ਜਦੋਂ ਉਹਨਾਂ ਨੇ ਫਾਇਰ ਸੁਣੇ ਤਾਂ ਫਿਰ ਉਹ ਇੱਕਦਮ ਭੱਜ ਗਏ।
ਮੈਮ, ਇਹ ਬੰਦੇ ਅਹ, ਜਿਹੜੀ ਲੇਡੀ ਤੁਸੀਂ ਰੱਖੀ ਹੈ ਜੀ, ਕਦੋਂ ਰੱਖੀ ਸੀਗੀ? ਇਹਦਾ ਨਾਮ ਕੀ ਹੈ ਜੀ, ਜਿਹੜੀ ਨੌਕਰਨੀ ਦੀ?
ਮਨੀਸ਼ਾ ਸੀ, ਇਹਨੂੰ ਹੋ ਗਏ ਸੀ ਪੰਦਰਾਂ ਸੋਲਾਂ ਦਿਨ ਲਾ ਲਓ, ਵੀਹ ਕੁ ਦਿਨ ਲਾ ਲਓ, ਹਾਂ, ਵੀਹ।
ਜਿਹੜੇ ਨਾਲ ਬੰਦੇ ਸੀ ਜੀ, ਇਹ ਕੌਣ ਸੀਗੇ ਜਿਹੜਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੁਹਾਡੇ ਘਰੇ?
ਦੇਖੋ, ਮੈਨੂੰ ਤਾਂ ਹੁਣ ਇਹਨਾਂ ਬਾਰੇ ਇੰਨਾ ਜਾਣਕਾਰੀ ਨਹੀਂ ਹੈਗੀ। ਮੈਨੂੰ ਲੱਗਦਾ ਇੱਕ ਤਾਂ ਇਹਦਾ ਭਰਾ ਹੀ ਸੀਗਾ, ਇਹਨੂੰ ਰੱਖੜੀ ਬੰਨ੍ਹਣ ਆਇਆ ਸੀਗਾ, ਉਹਦੀ ਸ਼ਕਲ ਪਛਾਣ ਆਉਂਦੀ ਹੈ ਥੋੜ੍ਹੀ ਜਿਹੀ। ਤੇ ਇੱਕ ਮ- ਇੱਕ ਸੀਗਾ ਦੀਪਕ, ਦੀਪਕ ਜੀ ਦੀ ਮੈਂ ਤੁਹਾਨੂੰ ਗੱਲ ਕਰ ਰਹੀ ਹਾਂ, ਜਿਹਨੇ ਰਖਾਈ ਸੀ ਇਹ।
ਹੂੰ।
ਅਤੇ ਇੱਕ ਹੋਰ ਸੀ, ਉਹਦੀ ਤਾਂ ਮੈਨੂੰ ਪੱਕੀ ਪਛਾਣ ਹੈ ਕਿਉਂਕਿ ਮੈਂ ਉਹ ਦੇਖ ਲਿਆ ਸੀ, ਉਹਨੇ ਮੂੰਹ ਵੀ ਨਹੀਂ ਸੀ ਬੰਨ੍ਹਿਆ ਹੋਇਆ।
ਮੈਮ, ਘਰ 'ਚ ਕੌਣ ਕੌਣ ਸੀ ਉਸ ਸਮੇਂ ਤੁਹਾਡੇ?
ਉਸ ਸਮੇਂ ਆਪਣੇ ਮੇਰੀ ਮੈਂ ਸੀਗੀ, ਮੇਰੀ ਡਾਟਰ ਇਨ ਲਾਅ ਸੀ ਅਤੇ ਮੇਰਾ ਗ੍ਰੈਂਡਸਨ ਸੀਗਾ।
ਅਤੇ ਮੈਮ, ਤੁਹਾਡੇ ਬੇਟੇ ਦੇ ਦੁਆਰਾ ਇਹ ਸਾਰੀ ਸੀ ਸੀ ਟੀ ਵੀ ਵਾਲੀ ਦੇਖੀ ਗਈ ਹੈਗੀ, ਉਹ ਮੌਕੇ ਦੇ ਉਹ ਹਾਲਾਤ ਦੱਸੋ ਜੀ, ਕਿਵੇਂ ਪਤਾ ਲੱਗਿਆ ਤੁਹਾਡੇ ਬੇਟੇ ਨੂੰ, ਕਿੱਥੇ ਗਏ ਹੋਏ ਸੀ?
ਇਹ ਬੈਂਗਲੌਰ ਗਿਆ ਹੋਇਆ ਸੀ। ਇਹਨੇ ਸੀ ਸੀ ਟੀ ਵੀ ਦੇਖੀ, ਇਹਨੇ ਕਿਹਾ, ਇਹ ਜਦੋਂ ਦੇਖਿਆ ਇਹਨੇ ਬੰਦੇ ਮੇਰੇ ਕਮਰੇ ਵਿੱਚ ਬੰਦੇ ਬੰਦੇ ਵੜਦੇ, ਤਾਂ ਇਹਨੇ ਫਿਰ ਫੋਨ ਕੀਤੇ ਆਪਦੇ ਫਰੈਂਡਸ ਨੂੰ ਉਸੇ ਟਾਈਮ, ਕਹਿੰਦਾ ਮੰਮੀ ਮਰ ਗਈ, ਮੰਮੀ ਮਾਰ ਗਏ, ਮੰਮੀ ਮਾਰ ਗਏ, ਅਤੇ ਵੀ ਮਨੀਸ਼ਾ ਨੇ ਹੀ ਕਰਤਾ ਕੁਛ।
ਹੂੰ। ਹੂੰ।
ਅਤੇ ਉਹ ਮੁੰਡੇ ਮਤਲਬ ਪੰਜਾਂ ਮਿੰਟਾਂ 'ਚ ਹੀ ਆ ਗਏ, ਪੰਜਾਂ ਮਿੰਟਾਂ 'ਚ।
ਹੂੰ। ਮੈਮ, ਘਰ ਦੇ ਵਿੱਚ ਕੁੱਤੇ ਵਗੈਰਾ ਸੀ, ਉਹਨਾਂ ਨੇ ਨਹੀਂ ਜੀ ਕੋਈ?
ਨਹੀਂ ਤਾਂ ਕੁੱਤੇ ਸੀਗੇ, ਕੁੱਤਿਆਂ ਨੂੰ ਇਹਨੇ ਪਹਿਲਾਂ ਹੀ ਦੇ ਤਾ ਸੀ ਕੁਛ।
ਅੱਛਾ, ਜਦੋਂ ਇਹ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਵਿੱਚ ਇਹ ਚੋਰੀ ਦੇ ਅੰਜਾਮ ਦਿੱਤਾ ਜਾ ਰਿਹਾ? ਤੁਸੀਂ ਜਾਗ ਪਏ ਸੀ ਜੀ ਉਦੋਂ?
ਮੈਨੂੰ ਜਦੋਂ ਇਹਨਾਂ ਨੇ ਬੰਨਣ ਲੱਗੇ ਉਦੋਂ ਮੈਂ ਜਾਗੀ ਹਾਂ।
ਅੱਛਾ ਜੀ।
ਪਹਿਲਾਂ ਤਾਂ ਮੈਨੂੰ ਨੀਂਦ ਆਈ ਹੋਈ ਸੀ, ਮੈਨੂੰ ਤਾਂ ਬਹੁਤ ਜ਼ਿਆਦਾ ਨੀਂਦ ਆ ਗਈ, ਨਹੀਂ ਤਾਂ ਮੈਂ ਟੀ ਵੀ ਬਾਰਾਂ ਇੱਕ ਵਜੇ ਤੱਕ ਦੇਖਦੀ ਹਾਂ ਅਕਸਰ।
ਹੂੰ।
ਬੱਚੇ ਵੀ ਪੜ੍ਹਦੇ ਰਹਿੰਦੇ ਨੇ, ਉਹ ਵੀ ਕਹਿਣ ਲੱਗੇ ਸਾਨੂੰ ਬੜੀ ਨੀਂਦ ਆ ਰਹੀ ਹੈ। ਨੀਂਦ ਤਾਂ ਆਉਣੀ ਹੋਈ ਸੀ ਜਦੋਂ ਇਹਨੇ ਕੁਛ ਦੇਤਾ ਸੀ ਵਿੱਚ, ਪਰ ਉਹ ਸੌਂ ਗਏ ਸੀ। ਫਿਰ ਮੇਰੇ ਕੋਲ ਮੇਰਾ ਗ੍ਰੈਂਡਸਨ ਆਇਆ, ਦਾਦੀ ਜੇ ਤੁਸੀਂ ਤੰਗ ਹੋ ਮੈਂ ਤੁਹਾਡੇ ਕੋਲ ਪੈ ਜਾਂਦਾ। ਮੈਂ ਕਿਹਾ ਨਹੀਂ, ਤੂੰ ਜਾ ਉੱਧਰ ਹੀ ਪੈ ਜਾ।
ਹੂੰ।
ਅਤੇ ਫਿਰ ਇਹਦੀ ਮੰਮੀ ਵੀ ਉੱਠ ਕੇ ਆਈ, ਕਹਿੰਦੀ ਮੰਮੀ ਜੀ ਤੁਹਾਨੂੰ ਕੁਛ ਚਾਹੀਦਾ? ਮੈਂ ਕਿਹਾ ਨਹੀਂ, ਬਸ ਪਾਣੀ ਪੂਣੀ ਦੇ ਦਿਓ। ਪਰ ਮੈਂ ਕਿਹਾ ਨੀਂਦ ਬਹੁਤ ਆ ਰਹੀ ਹੈ। ਸ ਅਸੀਂ ਸੋਚਿਆ ਹੀ ਨਹੀਂ ਵੀ ਕੁਛ ਅਸੀਂ ਖਾਧਾ ਹੋਇਆ, ਨੀਂਦ ਤਾਂ ਆਈ ਜਾਂਦੀ ਹੈ ਚਲੋ।
ਉਹ ਸਾਗ 'ਚ ਰਲਾਇਆ ਹੋਇਆ ਸੀ ਜੀ?
ਸਾਗ 'ਚ ਰਲਾਇਆ ਸੀ ਇਹਨੇ।
ਅਤੇ ਮੈਮ, ਜਦੋਂ ਤੁਹਾਨੂੰ ਬੰਨ੍ਹਿਆ, ਤੁਹਾਡੇ ਗ੍ਰੈਂਡਸਨ ਨੂੰ ਅਤੇ ਜਾਂ ਤੁਹਾਡੀ ਡੋਟਰ ਇਨ ਲਾ ਨੂੰ?
ਨਹੀਂ ਪਤਾ ਲੱਗਿਆ ਇਹਨਾਂ ਨੂੰ।
ਨਹੀਂ, ਉਹਨਾਂ ਨੂੰ ਵੀ ਬੰਨ੍ਹਿਆ ਜਾਂ ਉਹਨਾਂ ਨੂੰ ਵੀ ਬੰਨ੍ਹਿਆ?
ਨਹੀਂ, ਉਹਨਾਂ ਨੂੰ ਨਹੀਂ ਬੰਨਿਆ।
ਅੱਛਾ, ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹ ਵੀ ਇੱਥੇ ਨੇ।
ਉਹ ਨਹੀਂ, ਉਹਨੂੰ ਪਤਾ ਸੀ, ਉਹਨੂੰ ਮਨੀਸ਼ਾ ਨੂੰ।
ਅੱਛਾ, ਮਨੀਸ਼ਾ।
ਉਹ ਕਹਿ ਰਹੀ ਸੀ ਵੀ ਪਹਿਲਾਂ ਇੱਧਰ ਕਰੋ, ਇੱਧਰ ਕੁਛ ਜ਼ਿਆਦਾ ਹੀ ਮਿਲੂਗਾ, ਉੱਧਰ ਬਾਅਦ 'ਚ ਜਾਇਓ, ਉੱਧਰ ਦੋ ਜਣੇ ਪਏ ਨੇ, ਉਹਦੇ ਇਸ਼ਾਰੇ ਕਰਦੀ ਸੀ।
ਹੂੰ। ਅੱਛਾ ਅੱਛਾ, ਉਹਨਾਂ ਨੂੰ ਪ- ਉਹਨਾਂ ਨੂੰ ਬਾਅਦ 'ਚ ਵੀ ਪਤਾ ਲੱਗਿਆ, ਉਹ ਸੁੱਤੇ ਹੀ ਪਏ ਰਹਿ ਗਏ ਜੀ?
ਉਹਨਾਂ ਨੇ ਉਹ ਸੁੱਤੇ ਹੀ ਪਏ ਰਹੇ।
ਹਾਂ।
ਉਹ ਤਾਂ ਜਦੋਂ ਫਾਇਰਿੰਗ ਹੋਈ ਹੈ, ਉਹ ਉਹਨਾਂ ਨੂੰ ਇੰਨੀ ਕੁ ਨੀਂਦ ਆਈ ਹੋਈ ਸੀ।
ਉਦੋਂ ਬਾਅਦ 'ਚ।
ਉਦੋਂ ਫਿਰ ਉਹਨਾਂ ਦੇ ਮਾਸੀ ਹੁਣੀ ਆਏ ਨੇ ਇੱਧਰ, ਉਹਨਾਂ ਨੇ ਜਾ ਕੇ ਧੱਕੇ ਧੁੱਕੇ ਮਾਰ ਕੇ ਉਠਾਈ, ਕਹਿੰਦੀ ਦੇਖ ਤਾਂ ਸਹੀ ਤੇਰੀ ਮੰਮੀ ਨਾਲ ਕੀ ਹੋ ਗਿਆ।
ਹੂੰ।
ਫਿਰ ਉਹ ਉੱਠ ਕੇ ਆਈ, ਘਬਰਾ ਗਈ ਉਹ ਬਹੁਤ ਜ਼ਿਆਦਾ। ਫਿਰ ਉਹਨਾਂ ਨੇ ਮੈਨੂੰ ਖੋਲ੍ਹਣਾ ਸ਼ੁਰੂ ਕੀਤਾ ਹੌਲੀ ਹੌਲੀ।
ਹੁਣ ਜੀ ਇਹ ਸਾਰੇ ਕੋਈ ਅ, ਤੁਸੀਂ ਪੁਲਿਸ ਕੰਪਲੇਂਟ ਕਰੀ ਹੈ ਜੀ, ਉਹਦੇ 'ਚ ਕਿਵੇਂ ਦੀ ਅੱਗੇ ਕਾਰਵਾਈ ਦੀ ਮੰਗ ਕਰਦੇ ਹੋਗੇ ਤੁਸੀਂ?
ਮੈਂ ਤਾਂ ਮੰਗ ਇਹ ਕਰਦੀ ਹਾਂ ਜੀ ਇਹ ਜ਼ਰੂਰ ਫੜੇ ਜਾਣ, ਕਿਤੋਂ ਵੀ ਫੜਨ ਚਾਹੇ।
ਹੂੰ।
ਦੇਖੋ ਆਪਾਂ ਜ਼ਰੂਰੀ ਨਹੀਂ ਹੁੰਦਾ ਸਾਡੇ ਕੋਲ, ਮੈਂ ਤੁਹਾਨੂੰ ਮੈਂ ਉਹਨਾਂ ਨੂੰ ਤਿੰਨ ਚਾਰ ਲਿੰਕ ਦੇ ਤੇ ਜਿੱਥੋਂ ਉਹ ਟਰੇਸ ਕੀਤੇ ਜਾ ਸਕਦੇ ਨੇ, ਉਹਨਾਂ ਦੇ ਨੰਬਰ ਵੀ ਦੇ ਤੇ, ਸਭ ਦੇ ਨੰਬਰ ਦੇ ਤੇ।
ਹੂੰ।
ਹੁਣ ਜਿਹਦੇ ਮੈਂ ਪੈਸੇ ਪਵਾਏ ਸੀ ਉਹਦੇ ਨੰਬਰ ਵੀ ਮੈਂ ਦੇ ਦੂੰਗੀ।
ਹੂੰ।
ਅਤੇ ਮਤਲਬ ਵੀ ਲਿੰਕ ਇੰਨੇ ਮਿਲ ਚੁੱਕੇ ਉਹਨਾਂ ਨੂੰ, ਉਹ ਕਰ ਸਕਦੇ ਨੇ ਟਰੇਸ। ਫੋਟੋਆਂ ਵੀ ਹੈਗੀਆਂ ਨੇ, ਸਭ ਕੁਛ ਹੈਗਾ। ਅੱਗੇ ਇਹਨਾਂ ਦੀ ਮਰਜ਼ੀ ਹੈ।
ਮੈਮ।